ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਵਧੀਆ ਆਈਟਮ, ਜਿਹੜੀ ਕਿ ਤੁਸੀਂ ਵੀ ਦੇਖੋਗੇ ਤੇ ਤੁਹਾਡਾ ਵੀ ਜੀ ਕਰਿਆ ਆਊਗਾ ਉਹ ਬਣਾਉਣ ਨੂੰ। ਤੇ ਨਾਲ ਭਾਈ ਮੇਰੇ ਲਾਲ ਲਸ਼ਕਰ ਵੀ ਲੱਗਿਆ, ਮੇਰੇ ਨਿੱਕੇ ਮੋਟੇ ਜਿਹੜੇ ਮੇਰੇ ਬੱਚੇ ਆਏ ਹੋਏ ਨੇ, ਉਹ ਨਾਲ ਲੱਗੇ ਹੋਏ ਨੇ। ਤੇ ਆਪਾਂ ਚੱਕਿਆ ਜੀ ਤੇ ਵੱਡਾ ਪਤੀਲਾ ਜਿਹੜਾ ਤਸਲਾ ਜਿਹਾ ਲੈ ਕੇ ਆਏ ਸੀਗੇ ਤੇ ਉਹ ਧਰਤਾ ਜੀ ਆਪਾਂ ਭੱਠੀ ਤੇ। ਠੀਕ ਹੈ ਜੀ। ਇਹ ਆਪਾਂ ਅੱਜ ਕੀ ਤਿਆਰ ਕਰ ਲਏ ਆ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ। ਬਈ ਮੇਰੀ ਸਹੇਲੀ ਹੈ ਯੂਕੇ ਦੇ ਵਿੱਚ ਤੇ ਉਹ ਹੈ ਜਲੰਧਰ ਤੋਂ, ਤੇ ਉਹ ਆਈ ਹੋਈ ਹੈ ਤੇ ਉਹਨੇ ਘਰੇ ਕਰਾਉਣਾ ਹੈਗਾ ਪ੍ਰੋਗਰਾਮ। ਉਹਨੇ ਡਿਮਾਂਡ ਰੱਖਤੀ, ਕਹਿੰਦੀ ਦੀਦੀ ਮੈਂ ਪ੍ਰੋਗਰਾਮ ਕਰਾਉਣਾ, ਮੇਰੇ ਤੋਂ ਬਾਹਲੀ ਖੇਚਲ ਤਾਂ ਹੁੰਦੀ ਨਹੀਂ, ਤੁਹਾਨੂੰ ਪਤਾ ਬਾਹਰਲੀਆਂ, ਦੂਜਾ ਇਹਨਾਂ ਦੇ ਆਪਦੇ ਕੰਮ ਤਾਂ ਬਹੁਤ ਹੁੰਦੇ ਨੇ, ਪਰ ਖਾਣੇ ਪੀਣੇ ਤੇ ਇਹ ਖੇਚਲ ਨਹੀਂ ਕਰ ਸਕਦੀਆਂ। ਕਹਿੰਦੀ ਦੀਦੀ ਤੁਸੀਂ ਨਾ ਮਸਾਲਾ ਤਿਆਰ ਕਰਦੇ ਹੁੰਦੇ ਹੋ ਇੱਕ, ਕੇਰਾਂ ਉਹਨੇ ਦਵਾਈ ਮੰਗਾਈ ਸੀ ਤੇ ਮੈਂ ਉਦੋਂ ਨਾ ਉਹਨੂੰ ਭੇਜਤਾ ਸੀ ਥੋੜ੍ਹਾ ਜਿਹਾ, ਕਹਿੰਦੀ ਮੈਨੂੰ ਭੇਜੀਂ ਦੀਦੀ। ਮੈਂ ਕਿਹਾ ਚੱਲ ਠੀਕ ਹੈ। ਤੇ ਫਿਰ ਉਹਨੂੰ ਲੱਗਿਆ ਚੰਗਾ ਤੇ ਉਹਨੇ ਕਰਾਉਣਾ ਸੀ ਸੁਖਮਨੀ ਸਾਹਿਬ ਦਾ ਪਾਠ, ਤੇ ਭਾਈ ਮੈਨੂੰ ਕਹਿੰਦੀ ਮੈਨੂੰ ਦੀਦੀ ਮਸਾਲਾ ਤਿਆਰ ਕਰਕੇ ਭੇਜ ਦੀਂ ਤੇ ਬਾਕੀ ਪਨੀਰ ਵਗੈਰਾ ਤੇ ਮੈਂ ਮਟਰ ਵਗੈਰਾ ਇਹਦੇ ਵਿੱਚ ਆਪੇ ਪਾ ਲੂੰਗੀ। ਠੀਕ ਹੈ। ਤੇ ਜਿਹੜੇ ਹਿਸਾਬ ਦੀ ਮੈਂ ਸਬਜ਼ੀ ਬਣਾਉਣੀ ਹੋਈ ਅਲੱਗ-ਅਲੱਗ, ਆਲੂ ਮਟਰਾਂ ਵਾਲੀ, ਕੋਈ ਪਨੀਰ ਮਟਰ ਵਾਲੀ, ਮੈਂ ਆਪੇ ਤਿਆਰ ਕਰ ਲੂੰ। ਤੁਸੀਂ ਮਸਾਲਾ ਤਿਆਰ ਕਰਕੇ ਬਸ ਮੈਨੂੰ ਭੇਜ ਦਿਓ ਤੇ ਮੈਂ ਫਰਿੱਜ 'ਚ ਰੱਖ ਲੂੰਗੀ। ਆਪਾਂ ਕੀ ਕੀਤਾ ਜੀ, ਤੇਲ ਪਾਇਆ, ਵਿੱਚ ਹਿੰਗ ਪਾਈ ਤੇ ਖੜ੍ਹੇ ਮਸਾਲੇ ਪਾਏ, ਸਾਰਾ ਕੁਛ ਪਾ ਕੇ, ਇਹ ਤਾਂ ਤੁਹਾਨੂੰ ਪਤਾ ਹੀ ਆ ਕੁੜੀਓ, ਸਾਰਾ ਕੁਛ ਤਿਆਰ ਆਪਾਂ ਕਰਦੇ ਹੀ ਹੁੰਦੇ ਆ ਨਾ, ਤੇ ਤੁਸੀਂ ਵੀ ਬਣਾਉਂਦੀਆਂ ਹੀ ਰਹਿੰਦੇ ਹੋ। ਤੇ ਪਿਆਜ਼ ਪਾਏ ਜੀ ਆਪਾਂ, ਤੇ ਲਓ ਜੀ ਉਹ ਵਿੱਚ ਡੁੱਲ੍ਹ ਵੀ ਜਾਂਦੇ ਨੇ ਕਈ ਵਾਰੀ, ਉਹ ਭਾਰੀ ਸੀ ਕੜਾਹੀ ਤੇ ਆਸੇ-ਪਾਸੇ ਖਿੱਲਰ ਗਏ। ਚੱਲ ਕੋਈ ਗੱਲ ਨਹੀਂ, ਇਹ ਤਾਂ ਆਪਾਂ ਇਕੱਠੇ ਕਰ ਲਾਂਗੇ। ਹੁਣ ਆਪਾਂ ਕੇਰਾਂ ਇਹਨਾਂ ਨੂੰ ਤਲ ਲਈਏ, ਹੈ ਨਾ। ਤੇ ਪਤਾ ਕੀ ਆ, ਸਹੇਲੀਆਂ ਨਾਲ ਪ੍ਰੇਮ ਆ ਜ਼ਿਆਦੇ ਆਪਣਾ, ਤੇ ਉਹਨਾਂ ਨੂੰ ਫਿਰ ਲਾਲਚ ਵੀ ਹੋ ਜਾਂਦਾ ਆ। ਆਪਾਂ ਥੋੜ੍ਹੇ ਜਿਹੇ ਨਾ ਮਗਜ਼ ਵਗੈਰਾ ਇਹ ਮੈਂ ਪਾਉਣੀ ਹੁੰਦੀ ਆ ਮਸਾਲੇ 'ਚ। ਆਮ ਵੀ ਜਦੋਂ ਮੈਂ ਬਣਾਉਣੀ ਆ ਨਾ ਸਬਜ਼ੀ ਘਰੇ ਵੀ, ਤਾਂ ਮੈਂ ਮਸਾਲੇ ਦੇ ਵਿੱਚ ਮਗਜ਼ ਜ਼ਰੂਰ ਪਾਉਣੀ ਆ। ਇਹਨਾਂ ਦੀ ਨਹੀਂ ਮੈਂ ਕਦੇ ਘੋਲ ਕੀਤੀ। ਚਾਰੇ ਮਗਜ਼ ਤਾਂ ਮੈਂ ਪਾਉਣੇ ਹੀ ਪਾਉਣੇ ਆ ਜੀ। ਮੈਂ ਕਹਿ ਦਿੰਦੀ ਹਾਂ ਚੱਲ ਇੰਨੇ ਨਾਲ ਮਗਜ਼ ਤੁਰਿਆ ਫਿਰਦਾ ਰਹਿੰਦਾ ਹੈਗਾ, ਕੰਮ ਕਰਦਾ ਰਹਿੰਦਾ ਹੈਗਾ, ਹੈ ਨਾ। ਹੁਣ ਆਹ ਜਵਾਕ ਨੇ, ਇਹ ਵੀ ਮੇਰੇ ਸਿਰਹਾਣੇ ਖੜ੍ਹੇ ਆ ਵੀ ਮੰਮਾ ਕੀ ਬਣਾ ਰਹੀ ਆ ਸਾਡੀ ਨਾਨੀ। ਤੇ ਉਹ ਦੇਖੋ ਜੀ, ਉਹ ਆ ਗਿਆ, ਕਹਿੰਦਾ ਤੱਕਲੇ ਖੁਰਚਣੇ, ਕਹਿੰਦਾ ਬੀਬੀ ਕਰਾ ਲਓ। ਮੈਂ ਕਿਹਾ ਵੀ ਨਹੀਂ, ਅਸੀਂ ਤਾਂ ਕੁਛ ਤੱਕਲੇ ਖੁਰਚਣੇ ਨਹੀਂ ਕਰਾਉਣੇ ਭਾਈ, ਮੈਂ ਤੱਕਲੇ ਖੁਰਚਣੇ ਕੀ ਕਰਨੇ ਆ, ਚਰਖਾ ਮੇਰਾ ਚੱਕ ਕੇ ਰੱਖਿਆ ਪਿਆ, ਮੈਂ ਹੁਣ ਖੁਰਚਣਾ ਕੀ ਕਰਨਾ। ਤੇ ਆਪਾਂ ਇਹ ਕੀ ਕੀਤਾ ਜੀ, ਉਹ ਜਿਹੜੇ ਸੀਗੇ ਨਾ ਆਪਣੇ ਮਗਜ਼ ਵਗੈਰਾ, ਉਹਨਾਂ ਨੂੰ ਆਪਾਂ ਕੀ ਕਰਾਂਗੇ, ਪੀਸ ਲਾਂਗੇ ਥੋੜ੍ਹੇ ਜਿਹੇ, ਠੀਕ ਹੈ ਜੀ। ਉਹਨਾਂ ਨੂੰ ਪੀਹ ਕੇ ਵਧੀਆ ਬਣਾ ਲਾਂਗੇ ਤੇ ਉਹ ਵਧੀਆ ਤਿਆਰ ਹੋ ਜਾਂਦੇ ਨੇ। ਤੇ ਆਪਾਂ ਇਹਨਾਂ ਨੂੰ ਪੀਸ ਕੇ ਤੇ ਜਿਹੜੇ ਦੂਜੇ ਪਾਸੇ ਆਪਾਂ ਪਿਆਜ਼ ਭੁੰਨੇ ਸੀ ਨਾ ਜੀ, ਉਹ ਵਧੀਆ ਭੁੱਜ ਗਏ। ਤਿਆਰ ਵਧੀਆ ਕਰ ਦਿਆਂਗੇ ਕਿਉਂਕਿ ਰਸਤੇ ਦੇ ਵਿੱਚ ਇਹ ਖਰਾਬ ਨਹੀਂ ਹੁੰਦਾ, 4-5 ਦਿਨ ਪਹੁੰਚਣ ਤੇ ਲੱਗ ਜਾਣਗੇ। ਉਹ ਤਾਂ ਕਹਿੰਦੀ ਸੀਗੀ, ਆਖੇ ਦੀਦੀ ਕੋਈ ਦਿੱਕਤ ਨਹੀਂ, ਮੈਂ ਕਿਸੇ ਬੰਦੇ ਨੂੰ ਭੇਜ ਦੂੰਗੀ ਤੇ ਫੜ ਕੇ ਲੈ ਜਾਣਗੇ। ਮੈਂ ਕਿਹਾ ਵੀ ਚੱਲ ਤੇਰੀ ਮਰਜ਼ੀ ਆ, ਤੂੰ ਭਾਵੇਂ ਕਿਸੇ ਨੂੰ ਭੇਜ ਦੀਂ ਭਾਈ ਤੇ ਭਾਵੇਂ ਮੰਗਵਾ ਲਈਂ। ਫਿਰ ਕਹਿੰਦੀ ਚੱਲ ਠੀਕ ਆ ਦੀਦੀ, ਉਹਨਾਂ ਨੇ ਤਾਂ ਮੈਨੂੰ ਵੀ ਕਿਹਾ ਸੀ ਤੁਸੀਂ ਆਇਓ। ਮੈਂ ਕਿਹਾ ਵੀ ਮੇਰੇ ਕੋਲੋਂ ਤਾਂ ਨਹੀਂ ਆ ਹੋਣਾ।
ਤੂੰ ਮੈਨੂੰ ਵੀਡੀਓ ਬਣਾ ਕੇ ਭੇਜ ਦੀਂ ਤੇਰੇ ਪ੍ਰੋਗਰਾਮ ਦੀ ਤੇ ਮੈਂ ਦੇਖ ਲੂੰਗੀ, ਠੀਕ ਹੈ। ਤੇ ਮੈਂ ਆਖਿਆ ਚੱਲ ਤੇਰਾ ਸਮਾਨ ਤਿਆਰ ਕਰਕੇ ਮੈਂ ਭੇਜ ਦਿੰਦੀ ਹਾਂ। ਤਾਂ ਚਲੋ ਵਿਚਾਰੀ ਨੇ ਡਿਮਾਂਡ ਕੀਤੀ ਆ, ਹੈ ਨਾ, ਤੇ ਆਪਾਂ ਕਹਿੰਦੇ ਵੀ ਫਿਰ ਵਧੀਆ ਚੀਜ਼ ਹੀ ਬਣਾ ਕੇ ਭੇਜੀਏ। ਵੈਸੇ ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਮਾੜਾ ਤਾਂ ਕੁਛ ਵੀ ਨਹੀਂ ਬਣਾਉਂਦੇ ਹੁੰਦੇ। ਤੇ ਚਲੋ ਜੀ, ਆਪਾਂ ਕੀ ਕੀਤਾ, ਪਿਆਜ਼ ਤਲ ਲਏ ਤੇ ਪਿਆਜ਼ ਤਲ ਕੇ ਤੇ ਆਪਾਂ ਆਹ ਝਰ ਦੇ ਨਾਲ ਕੱਢ ਲਏ। ਕੱਢ ਕੇ ਆਪਾਂ ਤੇ ਦੂਜੇ ਪਾਸੇ ਜਵਾਕਾਂ ਨੂੰ ਲਾਇਆ ਵੀ ਤੁਸੀਂ ਇਹਨਾਂ ਨੂੰ ਭਾਈ ਮਿਕਸ ਕਰੋ। ਮਿਕਸ ਕਰ ਲਏ ਤੇ ਆਹ ਲਸਣ ਦਾ ਕੌਲਾ ਚੱਕਿਆ ਤੇ ਇਹ ਵੀ ਆਪਾਂ ਉਹ ਪੀਸ ਲਿਆ, ਕਿਉਂਕਿ ਸਬਜ਼ੀ ਉਹਦੇ ਘਰੇ ਕਾਫੀ ਬਣਨੀ ਹੈਗੀ ਆ। ਵੱਧ ਗਿਆ ਮਸਾਲਾ ਤਾਂ ਆਪੇ ਆਪਦੇ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਲੂਗੀ, 4 ਦਿਨ ਕੰਮ ਆ ਜਾਊਗਾ, ਹੈ ਨਾ। ਇਹ ਮਸਾਲਾ ਤਿਆਰ ਕਰਨਾ ਔਖਾ ਹੁੰਦਾ, ਬਾਕੀ ਤਾਂ ਇਹਨੂੰ ਉਬਾਲ ਕੇ ਤੱਤਾ ਕਰੋ ਤੇ ਬਸ ਇਹਨੂੰ ਉਹ ਕਰੋ, ਬਣਾ ਲਓ ਵਧੀਆ। ਵੈਸੇ ਇਹ ਘਿਓ 'ਚ ਵੀ ਬਣ ਜਾਂਦਾ ਜੀ, ਗੱਲ ਕਰ ਘਿਓ 'ਚ ਫਿਰ ਜੰਮਣ ਲੱਗ ਜਾਂਦਾ ਠੰਡ ਦਾ ਕਰਕੇ। ਆਹ ਲਓ ਜੀ, ਆਪਾਂ ਅਦਰਕ ਵੀ ਵਿੱਚ ਪਾਤਾ, ਲਸਣ ਅਦਰਕ ਆਪਾਂ ਇਕੱਠਾ ਹੀ ਪੀਸ ਲੈਣਾ ਹੈਗਾ। ਇਹਨੂੰ ਆਪਾਂ ਇਕੱਠਾ ਪੀਸ ਲਿਆ ਜੀ ਤੇ ਫਿਰ ਇਕੱਠਾ ਹੀ ਇਹ ਰਗੜਿਆ ਜਾਊਗਾ, ਹੈ ਨਾ। ਤੇ ਬਹੁਤ ਹੀ ਵਧੀਆ ਮਤਲਬ ਕਿ ਬਣ ਜੂਗਾ, ਵੀ ਮੇਰੇ ਵੱਲੋਂ ਤਾਂ ਵਧੀਆ ਬਣ ਜੂਗਾ। ਆਪਾਂ ਕੋਈ ਮਾੜਾ ਨਹੀਂ ਇਹਨੂੰ ਉਹ ਕਰਕੇ ਦਿੰਦੇ ਹੈਗੇ ਤਿਆਰ, ਵਧੀਆ ਐਨ ਟੈਟ ਫੈਟ ਕਰਕੇ ਤੇ ਫਿਰ ਦੇਵਾਂਗੇ। ਤੇ ਜਦੋਂ ਅਗਲੀ ਨੇ ਇੰਨੀ ਦੂਰੋਂ, ਹੈ ਨਾ, ਨਹੀਂ ਤਾਂ ਇਹ ਉਹਨੂੰ ਕਿਹੜਾ ਹਲਵਾਈ ਨਹੀਂ ਦੀਂਹਦੇ ਸੀਗੇ, ਸਭ ਕੁਛ ਹੀ ਸੀ, ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਜੀ ਉੱਥੇ, ਹਲਵਾਈਆਂ ਦਾ ਸਭ ਕੁਛ ਆ। ਪਰ ਉਹਨੂੰ ਨਾ ਮੇਰਾ ਬਣਾਇਆ ਹੋਇਆ ਮਸਾਲਾ ਬੜਾ ਸਵਾਦ ਲੱਗਿਆ। ਕਹਿੰਦੀ, ਦੀਦੀ ਮੈਂ ਇਹੋ ਜਿਹਾ ਕਦੇ ਨਹੀਂ ਖਾਧਾ ਜਿਹੋ ਜਿਹਾ ਤੁਸੀਂ ਤਿਆਰ ਕਰਦੇ ਹੋ, ਤਾਂ ਕਰਕੇ ਮੈਂ ਸਪੈਸ਼ਲ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਮੇਰਾ ਇਹ ਕੰਮ ਕਰਕੇ ਦਿਓ। ਮੈਂ ਕਿਹਾ ਭੈਣੋ ਤੁਸੀਂ ਮੈਨੂੰ ਇਹ ਕੰਮ ਤੇ ਨਾ ਲਾਓ, ਹੈ ਨਾ। ਤੇ ਫਿਰ ਮੈਂ ਕਿਹਾ ਮੇਰਾ ਤਾਂ ਹੋਰ ਹੀ ਨਹੀਂ ਲੋਟ ਆਉਂਦਾ। ਫਿਰ ਮੈਂ ਕਿਹਾ ਚਲੋ ਵਿਚਾਰੀ ਨਾ ਉਹ ਕਰਦੀ ਬਾਹਲਾ ਮੇਰਾ, ਬਹੁਤ ਜ਼ਿਆਦਾ ਕਰਦੀ ਹੈ। ਤੇ ਲਓ ਜੀ, ਹੁਣ ਆਪਾਂ ਕੀ ਕੀਤਾ ਜੀ, ਚੱਕੇ ਟਮਾਟਰ ਤੇ ਆਪਾਂ ਟਮਾਟਰਾਂ ਦਾ ਪਾਣੀ ਵੀ ਸੁਕਾ ਦੇਣਾ, ਨਹੀਂ ਤਾਂ ਨਾ ਇਹ ਟਮਾਟਰ ਅਗਰ ਆਪਾਂ ਕੱਚੇ ਜਿਹੇ ਪਾਉਂਦੇ ਆ ਨਾ, ਕੱਚੇ ਰਹਿ ਜਾਣ ਟਮਾਟਰ, ਤਾਂ ਫਿਰ ਇਹ ਨਾ ਔਖਾ ਹੋ ਜਾਂਦਾ ਹੈਗਾ। ਔਖਾ ਕੀ ਹੋ ਜਾਂਦਾ, ਜਾਣੀ ਕਿ ਫਿਰ ਇਹ ਮਸਾਲਾ ਬਾਹਲੇ ਦਿਨ ਤੱਕ ਖੜ੍ਹਦਾ ਨਹੀਂ। ਹੁਣ ਜੇ ਇਹ 15 ਦਿਨ ਪਿਆ ਵੀ ਰਹੂਗਾ ਨਾ ਮਸਾਲਾ, ਤਾਂ ਤਾਂ ਵੀ ਕੋਈ ਨੁਕਸਾਨ ਨਹੀਂ ਕਰਦਾ ਜੀ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਇਹ ਵੇਖ ਲਓ, ਕੋਈ ਕਿਤੇ ਖੜ੍ਹ ਜਾਂਦਾ, ਕੋਈ ਕਿਤੇ ਖੜ੍ਹ ਜਾਂਦਾ। ਮੰਨਤ ਕਿਤੇ ਤੁਰੀ ਫਿਰਦੀ ਹੈ, ਪਾਣੀ ਦੀ ਤੇਹ ਲੱਗੇ ਹੀ ਬਣਾਉਂਦੇ ਬਣਾਉਂਦੇ, ਮਸਾਲਾ ਨਹੀਂ ਹਜੇ ਤਿਆਰ ਹੋਇਆ। ਤੁਹਾਨੂੰ ਪਤਾ ਹੈ ਇਹ ਹੁਣ ਹੌਲੀ ਹੌਲੀ ਤਿਆਰ ਹੋਊਗਾ, ਕਿਉਂਕਿ 3 ਕਿੱਲੋ ਪਿਆਜ਼ਾਂ ਦਾ ਬਣਾਉਣਾ ਸੀਗਾ। 3 ਕਿੱਲੋ ਪਿਆਜ਼ ਆਪਾਂ ਮਤਲਬ ਕਿ ਕੱਟੇ ਸੀਗੇ, ਉਹਦਾ ਤਿਆਰ ਕਰਨਾ ਸੀਗਾ। ਹੁਣ ਇਹ ਸਾਰਾ ਕੁਛ ਆਪਾਂ ਇਹਦੇ ਵਿੱਚ ਤਲ ਲਿਆ ਤੇ ਆਪਾਂ ਟਮਾਟਰ ਵੀ ਤਲ ਲਏ। ਬਹੁਤ ਟੇਸਟੀ ਬਣੂਗਾ ਜੀ ਇਹ, ਬਹੁਤ ਜ਼ਿਆਦੇ। ਤੇ ਤੁਸੀਂ ਭਾਈ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ? ਮੈਂ ਦੇਖੋ ਕਿੰਨਾ ਸਹੇਲੀ ਦਾ ਮਾਣ ਸਤਿਕਾਰ ਕਰਦੀ ਹਾਂ ਤੇ ਸਹੇਲੀ ਤਾਂ ਮੇਰੀ ਮੇਰੇ ਨਾਲੋਂ ਵੀ ਜ਼ਿਆਦੇ ਕਰਦੀ ਹੈ ਜੀ। ਮੈਂ ਤਾਂ ਹਜੇ ਫੇਰ ਵੀ ਵਿਚਾਰੀ ਨੂੰ ਕੁਛ ਨਹੀਂ, ਉਹ ਬਹੁਤ ਜ਼ਿਆਦਾ ਕਰਦੀ ਹੈ ਮੇਰੀ, ਬਹੁਤ ਪ੍ਰੇਮ ਆ ਮੇਰੇ ਨਾਲ ਉਹਦਾ। ਉਹਨਾਂ ਦੀ ਜਾਣੀ ਸਾਰੀ ਫੈਮਿਲੀ ਦਾ ਹੀ ਹੈ ਜੀ, ਇਕੱਲੀ ਸਹੇਲੀ ਦਾ ਨਹੀਂ, ਸਾਰੀ ਫੈਮਿਲੀ ਦਾ ਉਹਨਾਂ ਦਾ। ਤੇ ਆਹ ਲਓ ਜੀ, ਆਪਾਂ ਹੁਣ ਇਹਨਾਂ ਦੇ ਟਮਾਟਰ ਟਮੂਟਰ ਦਿੱਤੇ ਤਲ, ਤੇ ਮੈਂ ਆਖਿਆ ਚਲੋ ਨਾਲ ਨਾਲ ਤੁਹਾਡੇ ਨਾਲ ਵੀ ਕਰਦੇ ਹਾਂ ਗੱਲਾਂ। ਤੇ ਭਾਈ ਤੁਸੀਂ ਵੀ ਆ ਕੇ ਮਿਲ ਕੇ ਜਾਇਓ, ਉਹ ਵੀ ਆਊਗੀ, ਉਹ ਗੱਲ ਕਰ ਆਪਦੇ ਪ੍ਰੋਗਰਾਮ ਕਰਾਉਣ ਤੋਂ ਬਾਅਦ ਆਊਗੀ। ਲਓ ਜੀ, ਆਪਾਂ ਜਿਹੜਾ ਪਿਆਜ਼ ਵਗੈਰਾ ਸੀਗਾ, ਖੜ੍ਹੇ ਮਸਾਲੇ ਵਗੈਰਾ ਸਾਰਾ ਕੁਛ ਆਪਾਂ ਕੀ ਕਰਨਾ ਹੈਗਾ, ਹੁਣ ਇਹਨੂੰ ਦੁਬਾਰੇ ਤਲ ਲੈਣਾ ਹੈਗਾ।
ਖੁਸ਼ਬੂ ਤਾਂ ਗਵਾਂਢੀਆਂ ਨੂੰ ਆਉਣ ਲੱਗ ਗਈ ਜੀ, ਤੇ ਚਲੋ ਸਹੇਲੀ ਨੂੰ ਵੀ ਆ ਜੂਗੀ। ਤੇ ਆਪਾਂ ਉਧਰੋਂ ਟਮਾਟਰਾਂ ਦਾ ਵੀ ਕੀਤਾ, ਇਹ ਉਹ ਕਰਤਾ, ਰਗੜਾ ਮਾਰਤਾ ਟਮਾਟਰਾਂ ਦਾ ਵੀ। ਤੇ ਆਹ ਲਓ ਜੀ, ਟਮਾਟਰ ਵੀ ਹੋ ਗਏ ਤਿਆਰ। ਹੁਣ ਪਤਾ ਕੀ ਆ, ਹੁਣ ਇਹ ਜਿਹੜਾ ਆਪਾਂ ਉਹ ਬਣਾਇਆ ਸੀ ਨਾ, ਮਤਲਬ ਕਿ ਮਗਜ਼ ਵਗੈਰਾ ਸੀਗੇ, ਉਹ ਵੀ ਆਪਾਂ ਵਿੱਚ ਪਾ ਦੇਣੇ ਨੇ। ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਮੈਸ਼ ਕਰ ਦੇਣਾ, ਉਹ ਗਰਮ ਹੋ ਕੇ ਪਘਰ ਜਾਣਗੇ। ਲਓ ਜੀ, ਮਿਰਚਾਂ ਦੀ ਪਾਈ ਕੌਲੀ ਆਪਾਂ ਭਰ ਕੇ। ਬਾਕੀ ਨਮਕ ਮਿਰਚ ਦਾ ਇਹਦਾ ਇਹ ਹਿਸਾਬ ਹੁੰਦਾ ਜੀ, ਇਹ ਜਦੋਂ ਮਰਜ਼ੀ ਪਾ ਲਓ, ਮਤਲਬ ਘੱਟ ਵੱਧ ਹੁੰਦਾ, ਕੇਰਾਂ ਪਾ ਦਿਓ, ਹਨਾ। ਹਲਦੀ ਪਾਤੀ, ਮਸਾਲੇ ਖੜੇ ਪਾਤੇ ਆਪਾਂ। ਜੇ ਕੋਈ ਹੋਰ ਤਰ੍ਹਾਂ ਦਾ ਉਹਨਾਂ ਨੇ ਕੋਈ ਮਸਾਲਾ ਪਾਉਣਾ ਹੋਇਆ ਤਾਂ ਉਹ ਆਪਦੇ ਹਿਸਾਬ ਨਾਲ ਪਾ ਲੈਣਗੇ। ਨਮਕ ਵਗੈਰਾ ਆਪਾਂ ਪਾਤਾ, ਨਮਕ ਪਾਤਾ, ਹਲਦੀ ਪਾਤੀ, ਮਿਰਚਾਂ ਪਾਤੀਆਂ। ਚਲੋ ਜੀ, ਇਹ ਤਾਂ ਹੋ ਗਿਆ ਤਿਆਰ। ਤੇ ਇਹ ਤਾਂ ਨਾ ਹੁਣ ਖੱਦ ਖੱਦ ਕਰਨ ਲੱਗ ਗਿਆ, ਇਹਨੂੰ ਢੱਕਣਾ ਪਊਗਾ। ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਭਾਈ ਤੁਹਾਨੂੰ ਕਿਹਨੂੰ ਕਿਹਨੂੰ ਮੇਰਾ ਇਹ ਬਣਾਇਆ ਮਸਾਲਾ ਵਧੀਆ ਲੱਗਿਆ। ਤੇ ਆਪਾਂ ਨੂੰ ਇਹ ਮਤਲਬ ਇਹ ਉਹਦੇ 'ਚ ਛੋਲਿਆਂ 'ਚ ਵੀ ਪੈ ਜਾਂਦਾ ਜੀ, ਰਾਜਮਾਂਹ 'ਚ ਵੀ ਪੈ ਜਾਂਦਾ, ਮਟਰ ਪਨੀਰ 'ਚ ਵੀ ਪੈ ਜਾਂਦਾ ਜੀ, ਸਾਰੇ ਕੰਮ ਆਉਂਦਾ ਹੈਗਾ ਇਹ। ਇਹ ਆਪਾਂ ਧਨੀਆ ਵੀ ਪਾਤਾ, ਇਹ ਵੀ ਉਹਦੀ ਡਿਮਾਂਡ ਸੀ, ਕਹਿੰਦੀ ਦੀਦੀ ਧਨੀਆ ਵਿੱਚ ਹੀ ਪਾ ਦੀਂ। ਮੈਂ ਕਿਹਾ ਚਲੋ ਠੀਕ ਹੈ ਜੀ, ਪਾ ਦਿਆਂਗੇ। ਆਹ ਲਓ ਜੀ, ਆਪਾਂ ਸਾਰਾ ਕੁਝ ਤਿਆਰ ਕਰਕੇ ਆਪਣੇ ਹੁਣ ਪੈਕ ਕਰਕੇ, ਠੰਡਾ ਹੋ ਗਿਆ ਨਾ, ਪੈਕ ਕਰਕੇ ਮੈਂ ਇਹਨੂੰ ਲਾ ਦੂੰਗੀ ਕੱਲ੍ਹ ਨੂੰ ਤੇ ਪਹੁੰਚ ਜੂਗਾ ਜੀ 4-5 ਦਿਨਾਂ 'ਚ ਉਹਦੇ ਕੋਲੇ, ਖਰਾਬ ਨਹੀਂ ਹੁੰਦਾ ਠੰਡ ਦਾ ਕਰਕੇ। ਚਲੋ ਜੀ, ਕਰੋ ਜੀ ਮਿੱਠੇ ਮਿੱਠੇ ਕਮੈਂਟ। ਓਕੇ ਜੀ, ਬਾਏ।